ਸੋ ਕੱਲਕਤਾ ਦੀਆਂ ਸੜਕਾਂ 'ਤੇ ਘੁੰਮਦਾ ਇੱਕ ਪੰਜਾਬੀ ਨੌਜਵਾਨ ਆਖਿਰਕਾਰ ਅੱਜ ਆਪਣੀ ਮਾਂ ਨੂੰ, ਆਪਣੇ ਮਾਤਾ ਪਿਤਾ ਨੂੰ, ਆਪਣੇ ਭਰਾ ਨੂੰ ਮਿਲਣ ਜਾ ਰਿਹਾ। ਉਹ ਕਿਹਨਾਂ ਦੀ ਬਦੌਲਤ? ਸੋ ਪਹਿਲਾਂ ਤਾਂ ਤਸਵੀਰਾਂ ਦਿਖਾ ਦਿੰਦੇ ਆ। ਇੱਕ ਦਿੱਲੀ ਦੇ ਵਪਾਰੀ ਨੇ ਜਿਹੜੇ ਕੱਲਕਤਾ ਦੇ ਵਿੱਚ ਆਪਣਾ ਬਿਜ਼ਨਸ ਲਈ ਕੰਮ ਤੇ ਗਏ ਸੀ ਤੇ ਉੱਥੋਂ ਆਉਂਦੇ ਆਉਂਦੇ ਜਿਹੜਾ ਉਹਨਾਂ ਨੂੰ ਇਹ ਨੌਜਵਾਨ, ਪੰਜਾਬੀ ਨੌਜਵਾਨ ਮਿਲਿਆ ਜੋ ਕਿ ਪੰਜਾਬੀ ਬੋਲ ਰਿਹਾ ਸੀਗਾ। ਸੋ ਉਹਨਾਂ ਨੇ ਵਾਰਤਾਲਾਪ ਕਰੀ ਤੇ ਉਹਦੇ ਨਾਲ ਜਾਣ ਪਛਾਣ ਕੱਢ ਕੇ ਸੋ ਸੋਚਿਆ ਕਿ ਉਹਦੇ ਮਾਂ-ਬਾਪ ਨਾਲ ਜਿਹੜਾ ਮਿਲਾਇਆ ਜਾਵੇ। ਸੋ ਗੱਲਬਾਤ ਕਰਦੇ ਉਹਨਾਂ ਦੇ ਨਾਲ। ਹਾਂਜੀ ਭਾਜੀ, ਰਾਜਕੁਮਾਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਇਸ ਤਰ੍ਹਾਂ ਦੇ ਨੌਜਵਾਨ ਨੇ ਆਪਣੇ ਪਰਿਵਾਰਾਂ ਤੋਂ ਦੂਰ ਹੋ ਕੇ ਫਿਰਦੇ ਨੇ?
ਦੇਖੋ ਜੀ, ਅਗਰ ਕਿਸੇ ਨੂੰ ਮੌਕਾ ਮਿਲੇ ਇਸ ਤਰ੍ਹਾਂ ਦਾ ਤਾਂ ਨਹੀਂ ਛੱਡਣਾ ਚਾਹੀਦਾ। ਕੋਈ ਬੱਚਾ ਇਸ ਤਰ੍ਹਾਂ ਦਾ ਕੋਈ ਮਿਲ ਜਾਂਦਾ ਹੈ ਤਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਘਰ ਤੱਕ ਪਹੁੰਚਾਇਆ ਜਾਏ। ਜਿਹੜੇ ਮਾਪੇ ਉਮੀਦਾਂ ਲਾ ਕੇ, ਉਮੀਦਾਂ ਛੱਡ ਕੇ ਬੈਠੇ ਕਿ ਬੱਚਾ ਨਹੀਂ ਆਏਗਾ, ਅੱਜ ਇਹ ਮੈਨੂੰ ਮਿਲਿਆ, ਮੈਨੂੰ ਸ਼ਕਤੀਮਾਨ ਦੱਸਿਆ ਸੀ। ਤੇ ਇੱਥੇ ਆ ਕੇ ਪਤਾ ਲੱਗਿਆ ਮੁਬਾਰਕ ਲਈ ਹੈ। ਦੂਸਰਾ ਅੱਗੇ ਹੈ ਕਿ 8 ਸਾਲ ਹੋ ਗਏ ਇਹਨੂੰ ਗਏ ਨੂੰ। ਅੱਜ ਇਹਨਾਂ ਦਾ ਪਰਿਵਾਰ ਕਿੰਨਾ ਖੁਸ਼ ਹੈਗਾ, ਕਿੰਨੇ ਲੋਕ ਖੁਸ਼ ਹੈਗੇ ਹੈ, ਇਹ ਮੈਂ ਦੇਖ ਰਿਹਾ ਹਾਂ।
ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਆਇਆ ਵੀ ਮੈਂ ਉਹਦੇ ਪਰਿਵਾਰ ਨਾਲ?
ਇਹ ਤਾਂ ਵਾਹਿਗੁਰੂ ਦੀ ਪ੍ਰੇਰਣਾ ਮਿਲੀ, ਮੈਂ ਇਹਦੀ ਮਦਦ ਕਰਾਂ, ਮੈਨੂੰ ਤਾਕਤ ਮਿਲੀ ਤਾਂ ਮੈਂ ਕੋਸ਼ਿਸ਼ ਕਰ ਸਕਿਆ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੇ ਕਿੰਨੇ ਕੁ ਰੁਕਾਵਟਾਂ ਵੀ ਆਈਆਂ ਨੇ, ਕਿਉਂਕਿ ਉਰੇ ਤੱਕ ਨਾ ਤਾਂ ਕੋਈ ਜਾਣ ਪਛਾਣ ਹੋਣਾ, ਆਪਣਾ ਨਾਂ ਸ਼ਕਤੀਮਾਨ ਦੱਸ ਰਿਹਾ, ਕੋਈ ਪਤਾ ਨਾ ਹੋਣਾ, ਕਿਸ ਤਰ੍ਹਾਂ ਜਿਹੜਾ ਸਭ ਕੁਝ?
ਬਸ ਮੈਨੂੰ ਇਹ ਜਿਹੜੀ ਤਾਕਤ ਸੀ ਵਾਹਿਗੁਰੂ ਨੇ ਦਿੱਤੀ, ਮੈਂ ਕੋਸ਼ਿਸ਼ ਕੀਤੀ ਕਿ ਮੈਂ ਇਹਨੂੰ ਆਪਣੀ ਤਰਫੋਂ ਇਹਨੂੰ ਲੈ ਕੇ ਆਇਆ। ਤੇ ਰੁਕਾਵਟਾਂ ਵੀ ਆਈਆਂ ਕਿ ਜਿਸ ਗੈਂਗ 'ਚ ਫਸਿਆ ਹੋਇਆ ਸੀ, ਜਿੱਥੇ ਦਿੱਕਤ ਸੀ, ਉਹ ਵੀ ਨਹੀਂ ਛੱਡ ਰਹੇ ਸੀ ਇਹਨੂੰ। ਫਿਰ ਪੁਲਿਸ ਦੀ ਹੈਲਪ ਲੈ ਕੇ ਮੈਂ ਇਹਨੂੰ ਕਢਵਾਇਆ ਉੱਥੋਂ। ਉਸ ਤੋਂ ਬਾਅਦ ਫਿਰ ਇਹਨੂੰ ਮੈਂ ਲੈ ਕੇ, ਇਹਦਾ ਸਾਰਾ ਇਹ ਬਿਲਕੁਲ ਭਿਖਾਰੀ ਹਾਲਤ 'ਚ ਹੈਗਾ ਸੀ, ਫਿਰ ਇਹਦਾ ਪੂਰਾ ਹੁਲੀਆ ਚੇਂਜ ਕਰਕੇ ਇਹਨੂੰ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਤੁਹਾਡੇ ਸਾਹਮਣੇ ਪਹੁੰਚ ਕੇ ਇਹ ਆਪਣੇ ਪਰਿਵਾਰ ਨੂੰ ਮਿਲਿਆ, ਮੈਂ ਬਹੁਤ ਖੁਸ਼ ਹੈਗਾ।
ਅੱਜ ਫਿਰ ਪੂਰਾ ਜਿਹੜੀ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਅੱਜ ਜਿਹੜਾ ਪਰਿਵਾਰ ਨੂੰ ਸੌਂਪਿਆ ਹੈ?
ਹਾਂਜੀ, ਪੂਰਾ ਪੁਲਿਸ ਕਾਰਵਾਈ ਦੇ ਨਾਲ ਪਰਿਵਾਰ ਨੂੰ ਸੌਂਪ ਦਿੱਤਾ ਹੈਗਾ। ਇਹਨਾਂ ਦਾ ਪਰਿਵਾਰ ਨਾਲ ਇਸ ਟਾਈਮ ਖੜਾ ਹੈਗਾ, ਇਹ ਬੱਚਾ ਵੀ ਖੁਸ਼ ਹੈਗਾ ਇਸ ਟਾਈਮ।
ਸੋ ਉਹਨਾਂ ਦੇ ਪਰਿਵਾਰ ਵੀ ਮੈਂਬਰ ਜਿਹੜੇ ਮੌਜੂਦ ਨੇ, ਸੋ ਆਪਾਂ ਗੱਲਬਾਤ ਕਰ ਲੈਣਾ। ਹਾਂਜੀ ਭਾਜੀ, ਕੀ ਨਾਮ ਹੈ ਜੀ?
ਸਰਦਾਰਾ ਖਾਨ ਜੀ।
ਜੀ, ਕੀ ਰਿਸ਼ਤੇਦਾਰੀ ਕੀ ਹੈ ਨੌਜਵਾਨ ਨਾਲ?
ਭਤੀਜਾ ਹੈ ਜੀ ਮੇਰਾ।
ਜੀ, ਕਿਸ ਤਰ੍ਹਾਂ ਦੇਖਦੇ ਹੋ 6-7 ਸਾਲ ਬਾਅਦ ਨੌਜਵਾਨ ਆਇਓ ਵੀ ਇੱਕ ਅਣਜਾਣ ਵਿਅਕਤੀ ਜੋ ਜਾਣਦਾ ਵੀ ਨਹੀਂ ਉਹ ਲੈ ਕੇ ਆ ਰਿਹਾ?
ਅਸੀਂ ਸਭ ਤੋਂ ਪਹਿਲਾਂ ਤਾਂ ਅਸ਼ੋਕ ਕੁਮਾਰ ਜੀ ਦਾ ਧੰਨਵਾਦ, ਰਾਜ ਕੁਮਾਰ ਜੀ ਦਾ ਧੰਨਵਾਦ ਕਰਦੇ ਹਾਂ ਕਿ ਜੇ ਦੁਨੀਆ 'ਤੇ ਫਰਿਸ਼ਤਾ ਦੇਖਣਾ ਹੋਵੇ ਤਾਂ ਸਾਡੇ ਬਾਊ ਜੀ ਨੂੰ ਦੇਖ ਲਓ। ਇੱਕ ਮਾਂ ਕੋਲੋਂ ਵਿਛੜਿਆ ਹੋਇਆ ਬੱਚਾ 7 ਸਾਲ ਦਾ, ਅੱਜ ਉਹ ਬਗੈਰ ਜਾਣ ਪਛਾਣ ਤੋਂ ਆਪਣੇ ਕੰਮ ਛੱਡ ਕੇ ਇੱਕ ਬਹੁਤ ਵੱਡੇ ਗੈਂਗ ਚੋਂ ਛੁਡਾ ਕੇ ਲਿਆ ਕੇ ਆਪਦੇ ਮਾਂ ਪਿਓ ਨੂੰ ਦੇ ਦੇਣਾ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਆਪਣੇ ਕੰਮ ਸਾਰੇ ਛੱਡ ਕੇ, ਰਾਜ ਕੁਮਾਰ ਜੀ ਦਾ ਬਿਜ਼ਨਸ ਦਾ ਕੰਮ ਹੈ, ਇਹਨਾਂ ਨੇ 3 ਦਿਨ ਹੋ ਗਏ ਆਪਣੇ ਕੋਲੋਂ ਖਰਚਾ ਕਰਕੇ ਆਪਣੇ ਕੋਲੋਂ ਇਹਦੇ ਹੁਲੀਆ ਚੇਂਜ ਕੀਤਾ। ਦੇਖੋ, ਪਹਿਲਾਂ ਭਿਖਾਰੀ ਬਣਿਆ ਹੋਇਆ ਸੀ, ਕੌਣ ਕਹਿੰਦਾ ਹੈ ਜੀ ਵੀ ਸਾਡਾ ਬੱਚਾ ਭਿਖਾਰੀ ਬਣੇ? ਮਾਲਕ ਦਾ ਸ਼ੁਕਰ ਹੈ ਸਾਡੇ ਪਰਿਵਾਰ 'ਚ ਰੰਗ ਲੱਗਿਆ ਹੋਇਆ ਹੈ। ਸਾਡਾ ਬੱਚਾ ਭਿਖਾਰੀ ਬਣਿਆ ਹੋਇਆ ਸੀ। ਅਸੀਂ ਰਾਜਕੁਮਾਰ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡਾ ਬੱਚਾ ਭਿਖਾਰੀ ਬਣਿਆ ਹੋਇਆ ਸਾਨੂੰ ਸੌਂਪਤਾ, ਸਾਨੂੰ ਖੁਸ਼ੀ ਮਹਿਸੂਸ ਹੈ। ਅਸੀਂ ਖੁਦਾ ਅੱਗੇ ਇੱਕ ਦੁਆ ਕਰਦੇ ਹਾਂ ਕਿ ਜੇ ਇਨਸਾਨ ਦੇ ਰੂਪ ਵਿੱਚ ਫਰਿਸ਼ਤਾ ਦੇਖਣਾ ਹੋਵੇ ਤਾਂ ਸਾਡੇ ਰਾਜਕੁਮਾਰ।
ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ 6-7 ਸਾਲ ਹੋ ਗਏ, ਲੋਕ ਮਹੀਨੇ 2 ਮਹੀਨੇ ਬਾਅਦ ਭੁੱਲ ਜਾਂਦੇ ਨੇਗੇ, ਮਾਂ-ਬਾਪ ਦੇ ਕਿਸ ਤਰ੍ਹਾਂ ਗੁਜ਼ਰਦੇ ਆ? ਕਿਉਂਕਿ ਤੁਸੀਂ ਵੀ ਚਲੋ ਚਾਚਾ ਜੀ ਹੋ ਤੁਸੀਂ, ਕਿੰਨਾ ਕੁ ਯਾਦ ਆਉਂਦੀ ਸੀ ਇਹਨਾਂ ਨੂੰ?
ਯਾਦ ਕਿਉਂ ਨਾ ਹੋਵੇ ਜੀ, ਬੱਚੇ ਦੀ ਯਾਦ ਤਾਂ ਆਉਂਦੀ ਹੈ ਜੀ। ਪਰ ਇਹ ਗੱਲ ਹੈ ਕਿ ਟਾਈਮ ਬਹੁਤ ਹੋ ਗਿਆ ਸੀ। ਇੰਨੇ ਟਾਈਮ 'ਚ ਦਾ ਬੰਦਾ ਜੇ ਬੱਚਾ ਆਪਣਾ ਇੱਕ ਹਫਤਾ ਘਰ ਨਾ ਆਵੇ, ਆਪਾਂ ਉਮੀਦ ਛੱਡ ਦਿੰਦੇ ਹਾਂ। 6-7 ਸਾਲ ਹੋ ਗਏ ਸੀ ਵੀਰ ਜੀ, ਉਮੀਦਾਂ ਛੱਡਤੀਆਂ ਸੀ ਅਤੇ ਵੀ ਹੁਣ ਹੈ ਨਹੀਂ ਉਹ। ਹੁਣ ਉਹ ਐ ਮੰਨੋ ਵੀ ਇੱਕ ਹਨੇਰੇ 'ਚੋਂ ਬੰਦਾ ਲਿਆ ਕੇ ਲਾਈਟ 'ਚ ਖੜ੍ਹਾ ਕਰ ਕਰਿਸ਼ਮਾ ਕਹਿ ਸਕਦੇ ਹਾਂ।
ਕਰਿਸ਼ਮਾ ਕਹਿ ਸਕਦੇ ਹਾਂ।
ਉਹ ਉੱਥੋਂ ਲੈ ਆਏ। ਇਹ ਲਿਆਉਣ ਤੋਂ ਬਾਅਦ ਸਾਡੇ ਕੋਲੇ ਸਾਡੇ ਮਹਿੰਦਰ ਸਿੰਘ ਜੀ ਨੇ, ਇਹਨਾਂ ਕੋਲੇ ਆ ਗਏ। ਇਹਨਾਂ ਨੇ ਆਪਣੇ ਕੰਮ ਛੱਡਤੇ, ਇਸੇ ਕੰਮ 'ਤੇ ਹੋ ਗਏ, ਉਹਦੇ 'ਚ ਇਹ ਕਾਮਯਾਬ ਹੋ ਗਏ। ਹਰ ਬੰਦਾ ਇਹ ਸਾਡੇ ਇੱਕ ਗਿਆਨੀ ਜੀ ਨੇ ਇਹ ਕਹਿੰਦੇ ਸੀ ਵੀ ਜੇ ਨਾ ਮਿਲਿਆ, ਦੇਖੋ ਕੁਦਰਤ ਦਾ ਕਰਿਸ਼ਮਾ ਦੇਖੋ ਕਿ ਜੇ ਕੋਈ ਇਹਦਾ ਐਡਰੈਸ ਨਾ ਮਿਲਿਆ, ਦੇਖੋ ਟੈਂਪੂ ਵਾਲੇ ਦਾ ਆਪਾਂ ਨੂੰ ਪਤਾ ਹੀ ਹੈ ਵਿਚਾਰਾ ਕਿੰਨੇ ਕੁ ਇਹਨਾਂ ਕੋਲੇ ਆਮਦਨ ਹੁੰਦੀ ਹੈ। ਕਹਿੰਦਾ ਡੀਜ਼ਲ ਨਹੀਂ ਕਿਸੇ ਤੋਂ ਪਾਉਣਾ ਮੈਂ, ਮੈਂ ਇਸ ਬੱਚੇ ਨੂੰ ਲੈ ਕੇ ਹਰ ਪਿੰਡ 'ਚ ਜਾਊਂ, ਚਾਹੇ ਜਿੰਨੇ ਦਿਨ ਮਰਜ਼ੀ ਲੱਗ ਜਾਣ, ਗੁਰਦੁਆਰੇ ਸਾਹਿਬ 'ਚ ਜਾ ਕੇ ਬੁਲਾਊਂਗਾ ਮੈਂ, ਅਤੇ ਬੱਚਾ ਜਿਹਦਾ ਹੋਇਆ ਮੈਂ ਅਗਲੇ ਦੇ ਘਰੇ ਛੱਡ ਕੇ ਆਊਂ।
ਅੱਛਾ,
ਦੇਖੋ ਹੈ ਨਹੀਂ
ਇਨਸਾਨੀਅਤ ਕਹਿ ਸਕਦਾ ਵੀ ਪੰਜਾਬ ਦੇ ਵਿੱਚ ਹਲੇ ਵੀ ਇਨਸਾਨੀਅਤ ਕਾਇਮ ਹੈ।
ਇਨਸਾਨੀਅਤ ਜੇ ਦੇਖੋ ਜੀ, ਕਿਤੇ ਤਾਂ ਕਹੋ ਨਾ ਕਹੋ, ਮੈਂ ਤਾਂ ਇੱਥੇ ਕਹੂੰ, ਕਿਤੇ ਤਾਂ ਕਹੋ, ਪੰਜਾਬ 'ਚ ਨਾ ਕਹੋ, ਦੁਨੀਆ 'ਤੇ ਕਿਤੇ ਨਾ ਕਹੋ, ਪਰ ਇਨਸਾਨ ਦੀ ਜਿਹੜੀ ਇਨਸਾਨੀਅਤ ਹੈ ਉਹ ਅੱਜ ਸਾਡੇ ਇੱਥੇ ਭਵਾਨੀਗੜ੍ਹ 'ਚ ਅਤੇ ਸਾਡੇ ਬਾਊ ਜੀਆਂ ਨੇ ਇਹ ਜਿੰਨਾ ਟੀਮ ਇਹ ਮੰਨੋ ਤੁਸੀਂ ਵੀ ਮਾਲਵਾ ਟੀਵੀ ਨੇ ਕਿਵੇਂ ਅਸੀਂ ਇਹਨਾਂ ਦੀਆਂ ਜਿਹੜੀਆਂ ਚੈਨਲ ਨੇ, ਮਾਲਵਾ ਟੀਵੀ ਵਾਲਿਆਂ ਦਾ ਕਹਿ ਲਓ ਤੁਸੀਂ, ਹੋਰ ਸਾਰੇ ਚੈਨਲ, ਅਸੀਂ ਉਹਨਾਂ ਦਾ ਰਿਣੀ ਆ। ਉਹਨਾਂ ਨੇ ਇਹ ਵੀਡੀਓ ਪਾਈ, ਪਾਉਣ ਤੋਂ ਬਾਅਦ ਸਾਡੇ ਘਰ ਘਰ ਪਹੁੰਚ ਗਈ। ਹੁਣ ਅਸੀਂ ਇਹਨਾਂ ਨੂੰ ਰਾਜਕੁਮਾਰ ਜੀ ਨੂੰ ਪਿੰਡ ਲੈ ਕੇ ਜਾਵਾਂਗੇ, ਸਾਡਾ ਸਾਰਾ ਪਿੰਡ ਖੁਸ਼ੀ 'ਚ ਮਹਿਸੂਸ ਕਰ ਰਿਹਾ।
ਪਿੰਡ ਦੇ ਵਿੱਚ ਤਾਂ ਫਿਰ ਢੋਲ ਵੱਜ ਰਹੇ ਹੋਣੇ।
ਪਿੰਡ 'ਚ ਢੋਲ ਵੱਜਣ ਵਾਲੀ ਗੱਲ ਹੈ ਜੀ। ਗੁਰਦੁਆਰਾ ਸਾਹਿਬ 'ਚ ਅਨਾਊਂਸਮੈਂਟ ਹੋ ਚੁੱਕੀ ਅਤੇ ਅਸੀਂ ਕਮੇਟੀ ਵੱਲੋਂ ਦੇਖੋ, ਅਸੀਂ ਤਾਂ ਆਪਦੇ ਵੱਲੋਂ ਤਾਂ ਜਿਹੜਾ ਕਰਨਾ ਹੋ ਗਿਆ, ਅਸੀਂ ਤਾਂ ਇੱਜ਼ਤ ਦੇਣੀ ਸੀ।
ਓਕੇ।
ਅਸੀਂ ਤਾਂ ਖੁਦਾ ਅੱਗੇ ਦੁਆ ਕਰਦੇ ਹਾਂ ਕਿ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਰੱਬ। ਪਰ ਉਹ ਲੋਕ ਕਹਿੰਦੇ ਨੇ ਕਿ ਸਾਡੇ ਪਿੰਡ ਦਾ ਬੱਚਾ ਲੈ ਕੇ ਆਏ ਆ ਬੰਦਾ, ਉਸ ਬੰਦੇ ਨੂੰ ਅਸੀਂ ਸਨਮਾਨਿਤ ਕਰਨਾ। ਦੇਖੋ ਕਿੰਨੀ ਖੁਸ਼ੀ ਹੈ, ਬੱਚਾ ਤਾਂ ਸਾਡਾ ਹੈ, ਪਿੰਡ ਨੂੰ ਤਾਂ ਖੁਸ਼ੀ ਹੈ। ਦੇਖੋ ਪਿੰਡ ਸਾਡਾ ਸਾਰਾ ਪਿੰਡ ਸਾਡਾ ਛੋਟਾ ਹੈ, ਲੇਕਿਨ ਹਰ ਬੰਦੇ ਨੂੰ ਖੁਸ਼ੀ ਹੋਈ ਪਈ ਆ ਯਾਰ, 7 ਸਾਲ ਬਾਅਦ ਬੱਚਾ ਆ ਰਿਹਾ ਘਰ।
ਇੱਕ ਇਹ ਆਪਣਾ ਨਾਮ ਸ਼ਕਤੀਮਾਨ ਹੈ ਜਿਹੜਾ ਦੱਸ ਰਹੇ ਹੋ, ਕੀ ਗੱਲਬਾਤ?
ਸ਼ਕਤੀਮਾਨ ਜੀ, ਇਹ ਬੱਚੇ ਖੇਡਦੇ ਹੁੰਦੇ ਨੇ ਨਾ ਜਦੋਂ, ਆਪਾਂ ਨੂੰ ਪਤਾ ਹੀ ਹੈ, ਸਹੀ ਨਾਂ ਕਿਸੇ ਦਾ ਨਹੀਂ ਦੱਸਦੇ ਹੁੰਦੇ।
ਕੋਈ ਮੈਂਟਲੀ ਵਗੈਰਾ ਕੁਝ ਹੈ?
ਹਾਂ, ਇਹਨੂੰ ਛੋਟੇ ਹੁੰਦੇ ਨੂੰ ਸ਼ਕਤੀਮਾਨ ਕਹਿੰਦੇ ਹੁੰਦੇ ਸੀ ਬੱਚੇ। ਇਹ ਬੱਚਿਆਂ 'ਚ ਸ਼ਰਾਰਤਾਂ ਵੱਧ ਕਰਦਾ ਹੁੰਦਾ ਸੀ ਵੀ ਮੈਂ ਆਹ ਬਣ ਜਾਣਾ ਸ਼ਕਤੀਮਾਨ। ਪਹਿਲਾਂ ਉਹ ਚੱਲਦੀਆਂ ਹੁੰਦੀਆਂ ਸੀ, ਉਹਦਾ ਸ਼ਕਤੀਮਾਨ ਬਸ ਇਹਦੇ ਦਿਮਾਗ 'ਚ ਵੜ ਗਈ ਵੀ ਮੈਂ ਸ਼ਕਤੀਮਾਨ ਹਾਂ। ਆਪਣਾ ਨਾਂ ਤਾਂ ਸਹੀ ਦੱਸ ਨਹੀਂ ਸਕਿਆ ਇਹ। ਇੱਥੇ ਆ ਕੇ ਯਾਨੀ ਭਵਾਨੀਗੜ੍ਹ ਆ ਕੇ ਇਹਨੂੰ ਮਹਿੰਦਰ ਸਿੰਘ ਜੀ ਕੋਲੇ ਦੱਸਿਆ ਇਹਨੂੰ ਵੀ ਮੇਰੇ ਦੋ ਭਰਾ ਨੇ, ਬੀਰਬਲ ਖਾਨ ਹੈ, ਸ਼ੌਕਤ ਅਲੀ ਹੈ, ਵੀ ਉਹ ਲੱਕੜੀ ਦਾ ਕੰਮ ਕਰਦਾ, ਉਹ ਲੋਹੇ ਦਾ ਕੰਮ ਕਰਦਾ ਹੈ, ਅਤੇ ਉੱਥੋਂ ਫਿਰ ਇਹ ਕਾਮਯਾਬ ਹੋਏ ਨੇ।
ਅੰਤ ਦੇ ਵਿੱਚ ਕਿੰਨੀ ਕੁ ਖੁਸ਼ੀ ਹੈ ਜਿਹੜਾ ਅੱਜ ਆਪਣੇ ਭਾਂਜੇ ਨੂੰ ਮਿਲਿਆ?
ਖੁਸ਼ੀ ਦਾ ਬਹੁਤ ਵੱਡੀ ਖੁਸ਼ੀ ਹੈ ਜੀ। ਬਸ ਮੈਂ ਫਿਰ ਇਹੀ ਦੁਬਾਰੇ ਲਾਸਟ 'ਚ ਇਹ ਕਹਿਣੀ ਚਾਹੁੰਦਾ ਕਿ ਮਾਲਵਾ ਟੀਵੀ ਨੇ ਸਾਡੀ ਬਹੁਤ ਮਦਦ ਕੀਤੀ ਹੈ, ਹਰ ਚੈਨਲ ਨੇ ਸਾਡੀ ਮਦਦ ਕੀਤੀ ਹੈ, ਤਾਂ ਇਹ ਸਾਡਾ ਸਿਰ ਆਈ ਹੈ ਗੱਲ। ਜਿੰਨੀ ਟੀਮ ਨੇ ਕੰਮ ਕਰਿਆ, ਸਾਡੇ ਕੋਲੋਂ ਕੋਈ ਆਪਦੇ ਪਰਿਵਾਰ ਵੱਲੋਂ ਜਾਂ ਆਪਣੇ ਸਾਡੇ ਪਿੰਡ ਵੱਲੋਂ ਕੋਈ ਲਫ਼ਜ਼ ਨਹੀਂ ਹਨ ਜਿਹੜੇ ਕਿ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਹੁਤ ਵੱਡੀ ਗੱਲ ਕਰੀ ਹੈ ਜੀ। ਆਖਰ 'ਚ ਇਹ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਸੋ ਸਾਡੇ ਨਾਲ ਟੈਂਪੂ ਵਾਲੇ ਵੀ ਮੌਜੂਦ ਨੇ। ਭਾਜੀ, ਕਿਸ ਤਰ੍ਹਾਂ ਜਿਹੜਾ ਜ਼ਿਹਨ ਦੇ ਵਿੱਚ ਆਇਆ ਕਿ ਹਾਂ ਮੈਂ ਫ੍ਰੀ, ਕੋਈ ਪੈਸਾ ਨਹੀਂ ਲਊਂਗਾ, ਡੀਜ਼ਲ ਮੇਰੇ
ਬਾਈ ਜੀ, ਮੈਂ ਤਾਂ ਸਿਰਫ ਰਾਜ ਕੁਮਾਰ ਜੀ ਦੀ ਤਰਫੋਂ ਹੀ ਮੇਰੇ ਮਨ 'ਚ ਆ ਵੀ ਇੱਕ ਬੰਦਾ ਕਲਕੱਤਿਓਂ ਲੈ ਕੇ ਉਰੇ ਪਹੁੰਚ ਸਕਦਾ, ਵੀ ਆਪਾਂ ਇੱਕ ਲੋਕਲ ਨਾਗਰਿਕ ਹੋਣ ਦੇ ਨਾਤੇ ਵੀ ਇਸ ਬੱਚੇ ਨੂੰ ਘਰੇ ਪਹੁੰਚਾਉਣਾ ਆਪਣਾ ਫਰਜ਼ ਮੰਨ ਲਿਆ। ਬਾਈ, ਆਪਾਂ ਇਹ ਗੱਲ ਵੀ ਕਹੀ ਸੀ ਵੀ 2-4 ਦਿਨ ਲੱਗਣਗੇ, ਆਪਾਂ ਫ੍ਰੀ ਕਮਾਵਾਂਗੇ, ਕੋਈ ਡੀਜ਼ਲ ਨਹੀਂ, ਕੋਈ ਪੈਸਾ ਨਹੀਂ ਲੈਣਾ, ਆਪਣੇ ਬੱਚੇ ਸਮਝ ਕੇ ਵੀ ਆਪਣਾ ਬੱਚਾ ਹੈ। ਆਪਣੀ ਪੰਜਾਬੀ ਨੂੰ ਕਾਇਮ ਰੱਖਦੇ ਬਾਈ ਜੀ, ਉਹ ਚੀਜ਼ ਨੂੰ ਮੰਨ ਕੇ ਦਿਲੋਂ ਪਰਮਾਤਮਾ ਨੂੰ ਯਾਦ ਕਰਦੇ ਹੋਏ ਇੱਕ ਆਪਣੇ ਮਨ 'ਚ ਇਹ ਚੀਜ਼ ਦੀ ਵੀ ਘਰੇ ਪਹੁੰਚਾਉਣੀ ਪਹੁੰਚਾਉਣਾ ਚਾਹੀਦਾ।
ਕਿਸ ਤਰ੍ਹਾਂ ਦੇਖਦੇ ਹੋ, ਲੋਕਾਂ ਕੋਲ ਤਾਂ ਸਮਾਂ ਆਪਣੇ ਰਿਸ਼ਤੇਦਾਰਾਂ ਲਈ ਨਹੀਂ ਹੈਗਾ, ਤੁਸੀਂ ਜਿਹੜਾ
ਆਪਾਂ ਲੋਕਾਂ ਬਾਰੇ ਕੀ ਕਹਿਣਾ, ਆਪਾਂ ਤਾਂ ਆਪਣੇ ਮਨ ਬਾਰੇ ਕਹਿ ਸਕਦੇ ਹਾਂ ਵੀ ਇੱਕ ਬਾਊ ਜੀ ਰਾਜ ਕੁਮਾਰ ਜੀ ਵਰਗੇ ਏਡੀ ਵਧੀਆ ਬਦੌਲਤ ਆਪਾਂ ਉਰੇ ਪਹੁੰਚੇ ਹਾਂ, ਆਪਾਂ ਉਹਨਾਂ ਦੀ ਸਦਕਾ ਇਹ ਬੱਚੇ ਨੂੰ ਇਹ ਪਰਿਵਾਰ 'ਚ ਸੌਂਪਣ ਜਾ ਰਹੇ ਹਾਂ।
ਸੋ ਜਿਹੜਾ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਵੀ ਜਿਹੜਾ ਇਹਨਾਂ ਦਾ ਸਨਮਾਨ ਕੀਤਾ ਗਿਆ ਤੇ ਉੱਥੇ ਹੀ ਅੱਜ ਵਿਸ਼ਵਕਰਮਾ ਮੰਦਿਰ ਦੇ ਵਿੱਚ ਵੀ ਕਮੇਟੀ ਵੱਲੋਂ ਜਿਹੜਾ ਸਨਮਾਨ ਕੀਤਾ ਗਿਆ, ਸੋ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮਹਿੰਦਰ ਸਿੰਘ ਹੈ। ਵਿਸ਼ਵਕਰਮਾ ਮੰਦਿਰ ਭਵਾਨੀਗੜ੍ਹ ਵਿਖੇ ਮੈਂ ਐਜ ਏ ਸੈਕਟਰੀ ਸੇਵਾ ਨਿਭਾਉਣਾ। ਰਾਜ ਕੁਮਾਰ ਜੀ ਨੇ ਅੱਜ ਇਸ ਬੱਚੇ ਨੂੰ ਆਪਣੇ ਘਰ ਤੱਕ ਪਹੁੰਚਾਉਣ ਵਿੱਚ ਪੂਰੀ ਵਾਹ ਲਾਈ ਹੈ।
ਸੋ ਸਾਡੇ ਨਾਲ ਭਾਈ ਲਾਲੋ ਯੂਥ ਵੈਲਫੇਅਰ ਕਲੱਬ ਦੇ ਜੋ ਪ੍ਰਧਾਨ ਨੇ ਰਣਜੀਤ ਸਿੰਘ ਜੀ, ਉਹ ਵੀ ਮੌਜੂਦ ਨੇ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦੇ ਉਪਰਾਲੇ ਨੂੰ?
ਬਹੁਤ ਚੰਗੇ ਉਪਰਾਲੇ ਨੇ। ਰਾਜਕੁਮਾਰ ਵਰਗੇ ਇਨਸਾਨ ਦੁਨੀਆ 'ਤੇ ਹਰ ਇੱਕ ਨੂੰ ਰਾਜਕੁਮਾਰ ਬਣਨਾ ਚਾਹੀਦਾ, ਮੈਂ ਤਾਂ ਇਹ ਗੱਲ ਕਹਾਂਗਾ, ਕਿਉਂਕਿ ਜਿਸ ਬੰਦੇ ਨੇ ਇਨਸਾਨੀਅਤ ਦੇ ਨਾਤੇ ਇੱਕ ਕਚਰੇ ਦੇ ਢੇਰ ਤੋਂ ਇੱਕ ਆਪਣੇ ਪੰਜਾਬ ਵੱਸਦੇ ਪੰਜਾਬੀ ਨੌਜਵਾਨ ਨੂੰ ਲੈ ਕੇ ਆਏ ਨੇ, ਆਪਣਾ ਉਹਨਾਂ ਨੇ ਕੁਝ ਵੀ ਨਹੀਂ ਦੇਖਿਆ, ਸਾਰਾ ਕੁਝ ਤਿਆਗ ਕੇ, ਆਪਣੇ ਕਾਰੋਬਾਰ ਤਿਆਗੇ, ਆਪਣੇ ਬਿਜ਼ਨਸ ਦੇ ਕੰਮ ਤਿਆਗੇ, ਉਹਨਾਂ ਨੇ ਬਿਨਾਂ ਕਿਸੇ ਨਿਰਸਵਾਰਥ ਤੋਂ ਉਹਨਾਂ ਨੇ ਲਿਆ ਕੇ ਆਪਣਾ ਬੱਚਾ ਅੱਜ ਭਵਾਨੀਗੜ੍ਹ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਉਹਨਾਂ ਨੇ ਉਹਨਾਂ ਦੇ ਪਰਿਵਾਰ ਨੂੰ ਸੌਂਪ ਦਿੱਤਾ ਹੈ। ਸੋ ਬਹੁਤ ਬਹੁਤ ਧੰਨਵਾਦ ਹੈ।
ਅੱਜ ਖੁਸ਼ੀ ਦਾ ਮਾਹੌਲ ਹੈ ਚੰਡੀਗੜ੍ਹ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਸੀ। ਇੱਕ 26 ਸਾਲਾ ਨੌਜਵਾਨ ਜਿਹੜਾ ਕੱਲਕਤਾ ਦੀ ਧਰਤੀ ਤੇ ਭੀਖ ਮੰਗਦਾ ਜਿਹੜਾ ਨਜ਼ਰ ਆ ਰਿਹਾ ਸੀ, ਇੱਕ ਰਾਜਕੁਮਾਰ ਉਹਨਾਂ ਵੱਲੋਂ ਅੱਜ ਉਹਦੇ ਜਿਹੜਾ ਮਾਂ-ਬਾਪ ਨੂੰ ਸੌਂਪਿਆ ਗਿਆ। ਸੋ ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ ਇਸ ਮੌਕੇ, ਪ੍ਰਸ਼ਾਸਨ ਵੱਲੋਂ ਵੀ ਰਾਜਕੁਮਾਰ ਜੀ ਦਾ ਜੋ ਸਨਮਾਨ ਹੈ ਉਹ ਕੀਤਾ ਗਿਆ ਤੇ ਉੱਥੇ ਵਿਸ਼ਵਕਰਮਾ ਮੰਦਿਰ ਕਮੇਟੀ ਦਾ ਵੀ ਜਿਹੜਾ ਵੱਲੋਂ ਜਿਹੜਾ ਸਨਮਾਨ ਕੀਤਾ ਗਿਆ। ਹੋਰ ਵੀ ਅਹਿਮ ਸਟੋਰੀਆਂ ਤੇ ਹੋਰ ਵੀ ਮੁੱਦਿਆਂ ਤੇ ਵਾਰਤਾਲਾਪ ਕਰਾਉਂਦੇ ਰਵਾਂਗੇ। ਤਦ ਤੱਕ ਦਿਓ ਇਜਾਜ਼ਤ, ਮੈਂ ਯੁਵਰਾਜ ਹਸਨ, ਧੰਨਵਾਦ।